ਪੰਚਰਾ ਗਸਤੇ ਦਿਨ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਮਹੱਤਮ ਬੁਲੇਸ ਕਰਕੇ ਗਿਣਿਆ ਜਾਂਦਾ ਹੈ ਕਿ ਦੇਸ਼ ਆਜ਼ਾਦ ਹੋ ਗਿਆ ਪੰਜਾਬ ਦੇ ਵਿੱਚ ਪੰਜਾਬ ਦੀ ਧਰਤੀ ਤੇ ਜੇ ਕਿਸੇ ਬਜ਼ੁਰਗ ਨੂੰ ਪੁੱਛੇ ਕਿ ਤੁਹਾਡਾ ਜਨਮ ਕਿਹੜਾ ਹੈ ਸਾਲ ਦਾ ਤਾਂ ਉਹ ਵੱਡਾ ਟੁਕੀ ਵਾਲਾ ਸਾਲ ਗਿਣਦੇ ਆ ਇਸ ਦਿਨ ਨੂੰ ਕਿ ਮੈਂ ਵੱਡਾ ਟੁਕੀ ਵਾਲੇ ਸਾਲ 6 ਮਹੀਨਾ ਦਾ ਸੀ ਜਿਹਨੇ ਉਹ ਇਸ ਦਿਨ ਨੂੰ ਵੱਡਾ ਟੁਕੀ ਵਾਲਾ ਦਿਨ ਗਿਣਦੇ ਆ ਇਹ ਵੱਡਾ ਟੁਕੀ ਭਾਰਤ ਦੇ ਵਿੱਚ ਸਿਰਫ ਦੋ ਸੂਬਿਆਂ ਦੇ ਵਿੱਚ ਹੀ ਕਿਉਂ ਹੋਈ ਇੱਕ ਵਿਚਾਰਨ ਦਾ ਸਵਾਲ ਹੈ ਹਿੰਦੁਸਤਾਨ ਦੀ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਲੜਾਈ ਸੀ ਇਹਦੇ ਵਿੱਚ ਦੋ ਹੀ ਸੂਬੇ ਸੀ ਜਿਨ੍ਹਾਂ ਦਾ ਸਭ ਤੋਂ ਵੱਧ ਐਜੀਟੇਸ਼ਨ ਦੇ ਵਿੱਚ ਹਿੱਸਾ ਸੀ ਸਭ ਤੋਂ ਵੱਧ ਜੇਲਾ ਤੇ ਸਭ ਤੋਂ ਵੱਧ ਬੰਦੇ ਸ਼ਹੀਦ ਇਹਨਾਂ ਦੋ ਦਾ ਸਟੇਟਾਂ ਦੇ ਹੋਇਆ ਅੱਜ ਵੀ ਐਜੀਟੇਸ਼ਨ ਦੇ ਰੂਪ ਚ ਅਵੇ ਅਰਧਾ ਸੜੇ ਪਾਸੋਂ ਲੜਾਈ ਦਾ ਤਰੀਕਾ ਗੱਲ ਸਮਝਣ ਦਾ ਢੰਗ ਲੋਕਾਂ ਨੂੰ ਸਮਝਾਉਣ ਦਾ ਤਰੀਕਾ ਲੋਕਾਂ ਨੂੰ ਮੰਗਰ ਲਾਉਣ ਦਾ ਢੰਗ ਇਹਨਾਂ ਲੋਕਾਂ ਨੂੰ ਬਾਧਦਾ ਇਸ ਕਰਕੇ ਇਹ ਸਟੇਟਾਂ ਤੋਂ ਇਹਨਾਂ ਨੂੰ ਪਹਿਲੇ ਖਤਰਾ ਸੀ ਤੇ ਜਾਣ ਲੱਗਿਆ ਇਹਨਾਂ ਵਾਸਤੇ ਇਹ ਗੱਲ ਜ਼ਰੂਰੀ ਸੀ ਕਿ ਉਹਦੋਂ ਦੋਨੇ ਇਹ ਸੂਬਿਆਂ ਦੇ ਵਿੱਚ ਭਗਤ ਸਿੰਘ ਦੀ ਵਿਚਾਰਧਾਰਾ ਬਹੁਤ ਜ਼ਿਆਦਾ ਜ਼ੋਰ ਫੜ ਗਈ ਜਿਨੇ ਇਹ ਕਿਹਾ ਸੀ ਕਿ ਲੋਕੋ ਸੋਡੇ ਨਾਲ ਠੱਗੀ ਲੱਗਣੀ ਐ। ਸੋਡੇ ਨਾਲ ਤੋਖਾ ਹੁਣਾ। ਦੋ ਵਿਚਾਰਾਂ ਚੱਲ ਰਹੀਆਂ ਸੀ। ਕਿ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਐ। ਇੱਕਦ ਇਹ ਸੀ ਕਿ ਅੰਗਰੇਜ਼ਾਂ ਨੂੰ ਅਥੋਂ ਭਜਾਉਣਾ ਐ। ਇੱਕ ਵਿਚਾਰ ਸੀ ਵੀ ਇਥੋਂ ਅੰਗਰੇਜ਼ਾਂ ਨੂੰ ਭੇਜਣਾ ਐ। ਭੇਜਣ ਤੇ ਭਜਾਉਣ ਦੇ ਵਿੱਚ ਬੜਾ ਫਰਕ। ਐਸੇ ਕਰਕੇ ਉਹ ਹੋਇਆ ਕਿਉਂਕਿ ਹਾਕਮ ਧਿਰ ਜਦੋਂ ਵੀ ਅਸੀਂ ਕਿਸੇ ਧਿਰ ਨਾਲ ਲੜਾਈ ਕਰਦੇ ਹਾਂ ਜਰਮਾਨੀ ਧਿਰ ਨਾਲ ਹੇਠਲੇ ਲੋਕ ਲੜਦੇ ਆ ਕਿਸੇ ਵੀ ਮੋਰਚੇ ਦੇ ਵਿੱਚ ਭਾਵੇਂ ਇੱਕ ਜਥੇਬੰਦੀ ਆ ਭਾਵੇਂ ਦਸ ਜਥੇਬੰਦੀਆਂ ਨੇ 50 ਜਥੇਬੰਦੀਆਂ ਨੇ ਹਾਕਮਾਂ ਦੀ ਇਹ ਲੋੜ ਹੁੰਦੀ ਆ ਜੇ ਕਮਜ਼ੋਰ ਕੜੀ ਲੱਭਣੀ ਹੁੰਦੀ ਆ ਉਹਦੇ ਵਿੱਚ ਕਮਜ਼ੋਰ ਕੜੀ ਨਾਲ ਗੱਲ ਕਰਨੀ ਹੁੰਦੀ ਆ ਉਹਦੇ ਉਸ ਕਮਜ਼ੋਰ ਕੜੀ ਨੂੰ ਹੱਥ ਪਾ ਕੇ ਉਹਨੂੰ ਅਰਦੇ ਮਗਰ ਲਾ ਕੇ ਉਹਦੇ ਨਾਲ ਇੱਕ ਸਮਝੌਤਾ ਕਰਕੇ ਦੂਜੀ ਧਿਰ ਨੂੰ ਟੈਪੀ ਲਰਨਿੰਗ ਦੀ ਉਸ ਕਹੇ ਹਾਲਾਤਾਂ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਹਹਾਕਾਰ ਬੱਚੀ ਹੋਈ ਸੀ ਸਾਮਰਾਜੀ ਮੁਲਕਾਂ ਦਾ ਸਪਾਇਆ ਹੋ ਰਿਹਾ ਸੀ ਸਾਮਰਾਜੀ ਪਹੁੰਚ ਖਤਮ ਹੋ ਰਹੀ ਸੀ ਸਮਾਜਵਾਦੀ ਪਹੁੰਚ ਚੜ ਰਹੀ ਸੀ ਇਨਕਲਾਬੀ ਮੂਵਮੈਂਟ ਚੜ ਰਹੀ ਸੀ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਇਹੀ ਜੀ ਤਾਕਤ دی ਹਿੰਦੁਸਤਾਨ ਦੇ ਵਿੱਚ ਲੋੜ ਸੀ ਜਦੋਂ ਹਿੰਦੁਸਤਾਨ ਬਰੂਦ ਦੇ ਢੇਰ ਤੇ ਬੈਠਾ ਸੀ ਜਦੋਂ ਹਿੰਦੁਸਤਾਨ ਦੇ ਵਿੱਚ ਬਗਾਵਤਾਂ ਦੇ ਵਿੱਚ ਕਲਪੀ ਵਗੈਰਾ ਵਰਗੇ ਕੰਮ ਕਰਨੋਂ हट ਗਏ ਸੀ ਉਹਨਾਂ ਅੰਗਰੇਜ਼ਾਂ ਨੇ ਖੇਡ ਖੇਡ ਕੇ ਇਹ ਤੇ ਸਦਾ ਤਬਦੀਲੀ ਕਰਕੇ 12 ਅਰਬ ਪੌਂਡ ਭਾਰਤ ਦੀ ਪੂੰਜੀ ਜਿਹੜੀ ਵਿਦੇਸ਼ੀ ਬੈਂਕਾਂ ਦੇ ਵਿੱਚ ਇੰਗਲੈਂਡ ਦੇ ਬੈਂਕ ਦੇ ਵਿੱਚ ਪਈ ਸੀ ਜਿਹੜੀ ਇਹਨਾਂ ਨੂੰ ਸਪੁਰਦ ਕਰਦੇ ਸੀ ਉਹ ਬਰਤਾਨੀਆ ਸਾਮਰਾਜ ਦੀ ਸਰਕਾਰ ਦੇ ਸਪੁਰਦ ਕਰਦੇ ਵੀ ਜਿਹੜੇ ਥੋੜੇ ਰਿਟਾਇਰਮੈਂਟ ਜਿਹੜੇ ਅਫਸਰ ਨੇ ਸੀ ਉਹਨਾਂ ਨੇ ਪੈਨਸ਼ਨਾਂ ਤੁਸੇ ਇਦਾ ਕਰਦੇ 12 ਅਰਬ ਪੌਂਡ 47 ਲੱਖ ਆਪ ਵਫਾਦਾਰੀ ਉਹਨੇ ਕਮਾਈ ਹੋਈ ਉਹ ਹੀ ਵਫਾਦਾਰੀ ਨਹੀਂ ਤਾਂ ਉਹਦੇ ਉੱਠ ਕੱਢਦੀ ਗੱਲ ਵੀ ਕਿਹੜੀ ਜਾਂਦੀ ਅਜਾਦੀ ਤਾਂ ਹੋਈ ਨਹੀਂ ਫਿਰ ਆ ਸਮਝੌਤੇ ਵਾਲੀ ਗੱਲ ਉੱਠਦੀ ਭਗਦੀ ਵਿਚਾਰਤਾਂ ਰੱਡੀ ਮੁਕਾਬਤਾਂ ਉੱਠਦੀਆਂ ਮਜਾਰੇ ਹੁੰਦੇ ਜਨਿ ਉਹਦੋਂ ਸਾਰੇ ਦਾ ਸਾਰਾ ਇਸ ਗੱਲ 'ਚ ਰੁੜ ਗਿਆ ਵੀ ਕੌਣ ਕਿੱਥੋਂ ਜੜਿਆ ਕੌਣ ਕਿੱਥੇ ਬਸਿਆ ਕਿਹੜੇ ਕਿੰਨੇ ਮਾਰਦੇ ਕਿਹੜੇ ਕਿੰਨੇ ਮਾਰਦੇ ਲਲਾ ਲਲਾ ਹੋ ਗਈ ਜਨਿ ਉਹ ਰਾਜ ਰੌਲੇ 'ਚ ਇਹ ਗੱਲ ਰੁਲ ਗਈ ਭਗਸੰਗ ਦੇ ਵਿਚਾਰਤਾਂ ਰਲੋਗੇ ਭਰਾ ਤੇ ਉਹਨਾਂ ਨੇ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ ਅੱਜ 20000 ਕਿਲੋਮੀਟਰ ਤੇ ਬੈਠੇ ਹਾਂ ਅਬ ਦੇ ਦਰਜ ਕਰ ਰਹੇ ਉਹੀ ਪੌਂਸੀਆਂ ਉਹੀ ਤਰੀਕਾ ਕਰ ਉਹੀ ਲੁੱਟ ਦਾ ਸਾਧਨ ਰਾਸਤਾ ਉਹਨਾਂ ਕੋਲ ਹੀ ਜਿਹੜੇ ਅੰਗਰੇਜ਼ੀ ਸਾਮਰਾਜ ਵੇਲੇ ਵੀ ਮੌਜਾ ਮਾਰਦੇ ਸੀ ਉਹੀ ਰਾਜੇ ਰਜਵਾੜੇ ਉਹੀ ਜ਼ਗੀਰਦਾਰ ਉਹੀ सूदखोरੀਏ ਉਹੀ ਲੁੱਟਖੋ ਕਰਨ ਵਾਲੇ ਸਾਰੇ ਦੇ ਸਾਰੇ ਸਦਕੇ ਕੱਪਦੇ ਦੱਸ ਦੇ ਵੀ ਕੀ ਬਦਲਦਾ ਮਜੀਠ ਠੀਕੇ ਲਾਣਾ ਮौज ਕਰਦਾ ਸਿਮਰਜੀਤ ਮਾਨਕਾ ਲਾਣਾ ਮौज ਕਰਦਾ ਬਾਦਲ ਕਾ ਲਾਣਾ ਮौज ਕਰਦਾ ਆ ਹੋਰ ਕਿੰਨੇ ਜਿਹੜੇ ਉਹੀ ਉਦੋਂ ਸ਼ਰਮਾਇਦਾਰ ਸੀ ਜਿਹੜੇ ਉਦੋਂ ਸੱਤਾ ਤੇ ਸੀ ਜਦੋਂ ਉਦੋਂ ਮੌਜਾਂ ਮਾਰਦੇ ਸੀ ਅੱਜ ਉਹ ਮੌਜਾਂ ਉਹ ਵੀ ਮਾਰਦੇ ਨੇ ਤੇ ਵਫਾਦਾਰੀ ਉਵੇਂ ਨਿਭਾ ਰਹੇ ਨੇ ਜਦ ਮੈਂ ਅੰਗਰੇਜ਼ੀ ਰਾਜ ਦਾ ਸਿੱਧਾ ਰਾਜ ਸੀ ਉਸ ਵੇਲੇ ਜਿਹੜੇ ਉਹਨਾਂ ਦੇ ਵਫਾਦਾਰ ਸੀ ਅੱਜ ਵੀ ਉਹਨਾਂ ਨਾਲ ਵਫਾਦਾਰ ਨਹੀਂ ਨਿਭਾ ਰਹੇ ਨੇ ਤੇ ਆ ਕਿਰਤ ਕਰਨ ਵਾਲੇ ਲੋਕਾਂ ਦੇ ਨਾਲ ਸਿੱਧੇ ਤੌਰ ਤੇ ਗਦਾਰੀ ਕਰਦੇ ਪਰ ਅਸੀਂ ਅੱਜ ਤੱਕ ਉਹਨਾਂ ਨੂੰ ਕਹਿੰਦੇ ਰਹੇ ਵੀ ਸਾਡੇ ਅਸੀਂ ਹੁਣ ਵੀ ਕਹੀ ਜਾਂਦੇ ਸਾਡੇ ਅਸੀਂ ਕਹਿੰਦੇ ਵੀ ਨਹੀਂ ਸਮਝਉਂਦੀ ਆ ਜਿੰਨੀਆਂ ਤਬਕਿਆਂ ਲਗਭਗ 3 2 ਦਰਜਣ ਤੋਂ ਪਲੱਸ ਜਥੇ ਬੰਦियां ਇਕੱਠੀਆਂ ਹੁੰਦੀਆਂ ਅਡਾਟ ਤਰਕਾਂ ਦੇ ਜਥੇਬੰਦੀ ਨੇ ਮਜ਼ਦੂਰਾਂ ਦੀ ਜਥੇਬੰਦੀ ਹੈ ਵਪਾਰੀਆਂ ਦੀ ਜਥੇਬੰਦੀ ਹੈ ਗਲ ਕਾਮਿਆਂ ਦੀ ਜਥੇਬੰਦੀ ਹੈ ਸੈਨਿਕਾਂ ਦੀ ਜਥੇਬੰਦੀ ਹੈ ਟੀਚਰਾਂ ਦੀ ਜਥੇਬੰਦੀ ਹੈ ਕਿਸਾਨਾਂ ਦੀ ਜਥੇਬੰਦੀ ਹੈ ਠੇਕਾ ਮਜ਼ਦੂਰ ਨੇ ਥਰਮਲ ਪਲਾਂਟ ਦੇ ਕਾਮੇ ਨੇ ਬਿਜਲੀ ਮਜ਼ਦੂਰ ਨੇ ਇਹ ਜਥੇਬੰਦੀਆਂ ਆਪਾਂ ਕਿਉਂ ਇਕੱਠੀਆਂ ਹੋਈਆਂ ਇਸ ਦਿਨ ਤੇ ਕਿਉਂ ਇਕੱਠੀਆਂ ਹੋਈਆਂ ਇਹਨਾਂ ਦੇ ਸਾਝੇ ਚੋਣਾਂ ਦੇ ਮੁੱਦੇ ਤੇ ਇਹ ਕਿਉਂ ਸਾਝੇ ਇਕੱਠੇ ਹੋਏ ਭਗਤ ਸਿੰਘ ਦੇ ਦਿਨ ਤੇ ਇਹ ਕਿਉਂ ਇਕੱਠੇ ਹੋਏ ਇਹਦਾ ਮਤਲਬ ਇਹ ਵੀ ਇਹ ਗੱਲ ਸਮਝਦੇ ਨੇ ਇਹ ਜਿਹੜੀਆਂ ਨੀਤੀਆਂ ਭਾਰਤ ਸਰਕਾਰ ਸਾਡੇ ਵਾਸਤੇ ਲੈ ਕੇ ਆਈ ਹੈ ਉਹ ਸਾਡੇ ਸਾਰਿਆਂ ਦੇ ਰੋਜ਼ਗਾਰ ਖੋ ਰਹੀ ਸਾਰਿਆਂ ਦੇ ਸਾਰੇ ਕਿਤੇ ਖਦਰੀ ਇਹ ਭਾਰਤ ਸਰਕਾਰ ਜਿਹੜੇ ਵਿਕਾਸ ਦੀ ਗੱਲ ਕਰਦੀ ਹੈ ਇਹ ਵਿਕਾਸ ਸਾਡਾ ਨਹੀਂ ਹੈ ਇਹ ਵੱਡੇ ਵੱਡੇ ਪੂੰਜੀਪਤੀਆਂ ਦਾ ਵਿਕਾਸ ਹੈ ਇਹ ਸ਼ਰਮਾਇਦਰਾਂ ਦਾ ਵਿਕਾਸ ਹੈ ਇਹ ਜ਼ਗੀਰਦਾਰਾਂ ਦਾ ਵਿਕਾਸ ਹੈ ਇਹ ਸ਼ਾਹੂਕਤ ਸਸੂਦ ਖੋਰਾ ਦਾ ਵਿਕਾਸ ਹੈ ਉਹਨਾਂ ਨੂੰ ਵਿਕਾਸ ਦੀਆਂ ਗੱਲਾਂ ਕਰਦੇ ਨੇ ਇਹ ਉਹ ਵਿਕਾਸ ਦੀਆਂ ਗੱਲਾਂ ਜਦੋਂ ਅਸੀਂ ਸਾਡੇ ਤੇ ਲਾਗੂ ਕਰਦੇ ਨੇ ਜਦੋਂ ਅਸੀਂ ਉਹਨਾਂ ਤੋਂ ਨਾਬਰ ਹੁੰਨੇ ਆ ਤਾਂ ਉਹਦੇ ਖਾਤਰ ਆਹ ਜਿਹੜੇ ਕਿਰਤਾਲ ਤਿੰਨ ਕਾਲੇ ਕਾਨੂੰਨ ਲੈਂਦੇ ਨੇ ਇਹ ਉਹਨਾਂ ਦੀ ਖਾਤਰ ਨੇ ਤਾਂ ਕਿ ਉਹਨਾਂ ਨਾਲ ਕਿਉਂਕਿ ਇਹਨਾਂ ਦੇ ਐਗਰੀਮੈਂਟਾਂ ਤੇ ਦਸਤਖਤ ਹੋਏ ਨੇ ਕਿ ਕਿਦੋਂ ਵਿਸ਼ਵ ਪਾਰ ਸੰਸਥਾ ਦੀ ਨੀਤੀ ਨੂੰ ਲਾਗੂ ਕਰਾਂਗੇ ਤਾਂ ਇਹਨਾਂ ਦੀਆਂ ਜੇਬਾਂ ਚੋਂ ਖੋ ਕੇ ਵੱਡੇ ਲੋਕਾਂ ਦੀਆਂ ਜੇਬਾਂ ਚ ਪਾਉਣਾ ਆਹੀ ਰੌਲਾ ਦੀਪਕ ਸਿੰਘ ਹੋਰਾਂ ਦਾ ਪੰਖ ਸਿੰਘ ਕਹਿੰਦੇ ਸੀ ਕਿ ਜਿੰਨਾ ਚਿਰ ਤੱਕ ਕਿਰਤੀਆਂ ਦਾ ਰਾਜ ਨਹੀਂ ਨਾ ਹੁੰਦਾ ਕਿਉਂਕਿ ਇਸ ਧਰਤੀ ਦੇ ਇਹ ਮਾਲਕ ਨੇ ਜਿੰਨਾ ਚਿਰ ਇਹਨਾਂ ਦੀ ਲੁੱਟਖਸਟ ਖਤਮ ਨਹੀਂ ਹੁੰਦੀ ਜਿੰਨਾ ਚਿਰ ਵੱਡਿਆਂ ਤੇ ਛੋਟਿਆਂ ਦਾ ਪੜਾ ਨਹੀਂ ਖਤਮ ਹੁੰਦਾ ਜਿੰਨਾ ਤੇ ਗਰੀਬੀ ਤੇ ਅਮੀਰੀ ਦੀ ਵਿੱਤ ਖਤਮ ਨਹੀਂ ਹੁੰਦੀ ਉਹਨਾਂ ਚਿਰ ਇੱਥੇ ਸ਼ਾਂਤੀ ਨਹੀਂ ਹੋ ਸਕਦੀ ਉਹਨਾਂ ਚਿਰ ਇੱਥੇ ਟਿਕਾਈ ਦਾ ਰਾਜ ਨਹੀਂ ਹੋ ਸਕਦਾ ਆ ਜਿਹੜਾ ਪੜਾ ਦਿਨ ਪਰ ਦਿਨ ਵੱਧਾ ਜਾ ਰਿਹਾ ਹੈ ਆ ਇਹੀ ਨੀਤੀਆਂ ਇਹ ਜ਼ੋਰਦਾਰ ਢੰਗ ਨਾਲ ਇਥੇ ਲੈ ਕੇ ਆ ਰਹੇ ਨੇ ਕੁਝ ਸਾਥੀ ਗੱਲਾਂ ਕਰ ਰਹੇ ਨੇ ਵੀ ਆ ਗੜਗਰੀ ਦਾ ਵੀ ਇਹ ਬਿਆਨ ਆਇਆ ਉਹ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਦੇ ਵਿੱਚ ਗੜਗਰੀ ਦਾ ਬਿਆਨ ਆਇਆ ਵੀ ਜਾਂ ਪੰਜਾਬ ਸਰਕਾਰ ਅਮਨ ਕਾਨੂੰਨ ਦੀ ਸਥਿਤੀ ਨੂੰ ਪੰਜਾਬ ਦੇ ਵਿੱਚ ਠੀਕ ਕਰ ਲਵੇ ਨਹੀਂ ਅਸੀਂ ਅਠੇ ਪ੍ਰੋਜੈਕਟ ਰੱਦ ਕਰ ਦਿਆਂਗੇ ਹੁਣ ਉਹ ਅੱਠ ਪ੍ਰੋਜੈਕਟ ਕਾਦੇ ਵਾਸਤੇ ਨੇ ਪਹਿਲਾਂ ਮੈਂ ਪੰਜਾਬ ਦੇ ਵਿੱਚ ਲਗਭਗ 7 ਖੁਸ਼ਕ ਬੰਦਰਗਾਹ ਇਹਨਾਂ ਨੇ ਬਣਾਉਣਾ ਇੱਕ ਬੰਦਰਗਾਹ ਖੁਸ਼ਕ ਬੰਦਰ ਵਾਸਤੇ ਜਿਹਨੂੰ ਖੁਸ਼ਕ ਬੰਦਰਗਾਹ ਕਹਿੰਦੇ ਆ ਪੰਜਾਬੀ ਦੇ ਵਿੱਚ ਉਹਨੂੰ ਡੰਪ ਕਹਿੰਦੇ ਆ ਡੰਪ ਬਣਾਉਣਾ ਉਹ ਡੰਪ ਬਠਿੰਡੇ ਚ ਬਣਨਾ ਸੰਗਰੂਰ ਚ ਬਣਨਾ ਅੰਮ੍ਰਿਤਸਰ ਚ ਬਣਨਾ ਪਟਿਆਲੇ ਚ ਬਣਨਾ ਐ ਉਹ ਸੱਤ ਜ਼ਿਲ੍ਹਿਆਂ ਦੇ ਵਿੱਚ ਉਹ ਡੰਪ ਬਣਨੇ ਆ ਇੱਕ ਡੰਪ ਦੇ ਵਿੱਚ 1000 ਏਕੜ ਜ਼ਮੀਨ ਆਉਣੀ ਹੈ 1000 ਏਕੜ ਜ਼ਮੀਨ ਤੇ ਜਿਹੜੇ ਨੈਸ਼ਨਲ ਭਾਰਤ ਮਾਲਾ ਪ੍ਰੋਜੈਕਟ ਨੈਸ਼ਨਲ ਹਾਈਵੇ ਜਿਹਨੂੰ ਕਹਿੰਦੇ ਆ ਉਹ ਕੱਢ ਰਹੇ ਨੇ ਇਹ ਡੰਪ ਪੁਨਾ ਆ ਦੇ ਨੇੜੇ ਕਿਹੜੇ ਹੋਣੇ ਭਲਾ ਉਹ ਡੰਪਾਂ ਦੇ ਵਿੱਚ ਕੀਰਾ ਮਾਲ ਆਊਗਾ ਬਾਈ ਉਹ ਡੰਪ ਕਾਦੇ ਵਾਸਤੇ ਬਣ ਰਿਹਾ ਹੈ ਕੀ ਅਸੀਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਦੇ ਵਿਰੋਧੀ ਆ? ਕੀ ਅਸੀਂ ਡੰਪਾਂ ਦੇ ਵਿਰੋਧੀ ਆ? ਕੀ ਅਸੀਂ ਇੰਡਸਟਰੀਆਂ ਦੇ ਵਿਰੋਧੀ ਆ? ਨਹੀਂ। ਅਸੀਂ ਇਹਨਾਂ ਦੀ ਜਿਹੜੀ ਨੀਤੀ ਪਾਲਿਸੀ ਤੁਸੀਂ ਲੈ ਕੇ ਆ ਰਹੇ ਹੋ ਉਹਦੇ ਵਿਰੋਧੀ ਆ। ਡੰਪ ਲੱਗਣਾ ਸਰਕਾਰ ਲਾਵੇ ਡੰਪ ਐਗਰੀਕਲਚਰ ਦਾ ਸਮਾਨ ਹੈ ਜਿਹੜਾ ਉਹ ਸਰਕਾਰ ਖਰੀਦੇ ਦੂਜੇ ਮੁਲਕਾਂ ਨਾਲ ਐਗਰੀਮੈਂਟ ਕਰੇ ਉਹਨਾਂ ਲੋਕਾਂ ਖੇ ਦੁਨੀਆ ਦੇ ਦੇਸ਼ਾਂ ਦਾ ਹੋਇਆ ਹੋਇਆ ਮੁਨਾਫਾ ਸਰਕਾਰੀ ਖਜ਼ਾਨੇ ਜਾਵੇ ਤੇ ਸਰਕਾਰੀ ਖਜ਼ਾਨੇ ਦਾ ਪੈਸਾ ਜਿੰਨੇ ਵੀ ਅਧਾਰਿਆਂ ਦੇ ਵਿੱਚ ਰੱਖੇ ਹੋਏ ਮੁਲਾਜ਼ਮ ਨੇ ਉਹ ਸਰਕਾਰੀ ਹੋਵੇ ਤੇ ਉਹਨਾਂ ਦੀ ਨੌਕਰੀ ਸਰਕਾਰੀ ਹੋਵੇ ਤੇ ਉਹਨਾਂ ਦੀ ਉਜਰਤ ਨਹੀਂ ਹੋਵੇ ਤੇ ਉਹਨਾਂ ਦੇ ਬੱਚੇ ਉਹ ਮੌਜ ਨਾਲ ਗੁਜ਼ਾਰਾ ਕਰ ਸਕਦੇ ਹੋ ਜੇ ਆ ਪਾਲਸੀ ਲਾਗੂ ਕਰ ਤਾ ਸਾਨੂੰ ਛੜਕਾਂ ਤੇ ਆਲੂ ਨਹੀਂ ਡਿੱਗਣੇ ਪੈਣਗੇ ਤਾ ਸਾਡੇ ਟਮਾਟਰ ਨਹੀਂ ਰੁਲਣਗੇ ਮਿਰਚਾਂ ਨਹੀਂ ਰੁਲਣਗੀਆਂ ਸਾਡੀ ਕਣਕ ਨਹੀਂ ਰੁਲੂ ਸਾਡਾ ਝੋਨਾ ਨਹੀਂ ਰੁਲੂਗਾ ਸਾਡਾ ਗੰਨਾ ਨਹੀਂ ਰੁਲੂਗਾ ਸਾਡੀ ਗੋਭੀ ਨਹੀਂ ਰੁਲੂਗੀ ਸਾਡੇ ਟਮਾਟਰ ਨਹੀਂ ਰੁਲਣਗੇ ਤੁਸੀਂ ਉਦੋਂ ਰੋਲਦੇ ਹੋ ਤੁਸੀਂ ਪਰ ਇਹ ਪਾਲਸੀ ਨਹੀਂ ਹੈ ਪਾਲਸੀ ਕੀ ਹੈ ਕਿ ਸਰਕਾਰ ਇਹ ਜੀ ਨੀਤੀ ਬਣਾ ਰਹੀ ਹੈ ਕਿ ਖੇਤੀ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਸਰਕਾਰੀ ਖਰੀਦ ਬੰਦ ਕਰਨ ਜਾ ਰਹੀ ਹੈ ਐਮ ਐਸ ਪੀ ਦੀ ਰੇਟ ਲਾਇਆ ਰਹੀ ਹੈ ਵੀ ਐਮ ਐਸ ਪੀ ਦੇਵਾਂਗੇ ਦਿੰਨੇ ਆ ਦਿੰਦੇ ਰਹਾਗੇ ਦੇ ਰਹੇ ਆ ਹਰਿਆਣੇ ਵਾਲਿਆਂ ਨੇ ਐਲਾਨ ਕਰਤਾ ਵੀ 34 ਫਸਲਾਂ ਤੇ ਐਮ ਐਸ ਪੀ ਦੇਵਾਂਗੇ ਕੱਲ ਨੂੰ ਪੰਜਾਬ ਸਰਕਾਰ ਐਲਾਨ ਕਰਦੇ ਵੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ ਐਮਐਸਪੀ ਦਾ ਕੋਈ ਅਰਥ ਨਹੀਂ ਜਿੰਨਾ ਚਿਰ ਸਰਕਾਰੀ ਖਰੀਦ ਤੇ ਪੀਡੀਐਸ ਲਾਗੂ ਨਹੀਂ ਹੁੰਦੀ ਜਿੰਨਾ ਚਿਰ ਸਰਕਾਰੀ ਭੰਡਾਰ ਨਹੀਂ ਹੁੰਦੇ ਜਿੰਨਾ ਚਿਰ ਸਰਕਾਰੀ ਖਰੀਦ ਸਰਕਾਰੀ ਏਜੰਸੀਆਂ ਖਰੀਦ ਵਾਸਤੇ ਮੰਡੀਆਂ 'ਚ ਨਹੀਂ ਆਉਂਦੀਆਂ ਜਿੰਨਾ ਚਿਰ ਪ੍ਰਾਈਵੇਟ ਖਰੀਦ ਬੰਦ ਨਹੀਂ ਹੁੰਦੀ ਜਿੰਨਾ ਚਿਰ ਪ੍ਰਾਈਵੇਟ ਜਿਹੜੇ ਇਹਨਾਂ ਨੇ ਬਣਾਏ ਨੇ ਥੀਲੋ ਕਦਮ ਉਹ ਸਰਕਾਰੀ ਕੰਟਰੋਲ ਚ ਨਹੀਂ ਹੁੰਦੇ ਉਹਨਾਂ ਚਿਰ ਐਮਐਸਪੀ ਦੀ ਕੋਈ ਮਤਲਬ ਨਹੀਂ ਹੈ ਕੋਈ ਅਰਥ ਨਹੀਂ ਹੈ ਇਸ ਕਰਕੇ ਜਿਹੜੀ ਇਹ ਪਾਲਿਸੀ ਲਿਆਂਦੀ ਜਾ ਰਹੀ ਹੈ ਇਹ ਸਾਰੀਆਂ ਪਾਲਿਸੀਆਂ ਉਹਨਾਂ ਨੇ ਜਿਵੇਂ ਆਸਤੇ ਆਸਤੇ ਸੋਡੇ ਕੋਲੋਂ ਸਾਰਾ ਕੁਝ ਖੋਲਿਆ ਜੇ ਇੱਕ ਰੂਪ ਦੇ ਵਿੱਚ ਕਹਿ ਦਈਏ ਵਿੱਦਿਆ ਸੋਡੇ ਕੋਲੋਂ ਖੋਲੀ ਬਿਜਲੀ ਲਗਭਗ ਖੋਣ ਜਾ ਰਹੀ ਹੈ ਸੇਤ ਸਿਵਾਮਾ ਸਾਡੇ ਕੋਲੋਂ ਖੋਰੀਆਂ ਰੇਲਵੇ ਸਾਡੇ ਕੋਲੋਂ ਖੋਰੀ ਬੰਦਰਗਾਹ ਸਾਡੇ ਕੋਲੋਂ ਖੋਰੀਆਂ 에ਅਰਪੋਰਟ ਸਾਡੇ ਖੋਲੇ ਬਸ ਸਾਡੇ ਸੋ ਤੋਂ ਖੋ ਲੈਣੇ ਆ ਉਪਜਾਉ ਜ਼ਮੀਨਾਂ ਖੋਣ ਜਾ ਰਹੀਆਂ ਖਾਣ ਦੀਆਂ ਬਸਤਾ ਸਾਡੇ ਕੋਲੋਂ ਖੋਣ ਜਾ ਰਹੀ ਪਸ਼ੂ ਦਾ ਤੁਹਾਡੇ ਘਰਾਂ ਤੋਂ ਲੈ ਗਏ ਦੁੱਧ ਦਾ ਇੱਕ ਰੂਪ ਦੇ ਵਿੱਚ ਉਹਨਾਂ ਨੇ ਕਬਜ਼ਾ ਸਾਡੇ ਕੋਲ ਕਰ ਲਿਆ ਕਿਉਂਕਿ ਸਾਡੇ ਕੋਲ ਅੰਕੜੇ ਰੇ ਪੰਜਾਬ ਦੇ ਵਿੱਚ ਅੰਕੜੇ ਨੇ ਵੀ 65 ਕਰੋੜ ਲੀਟਰ ਦੁੱਧ ਦੀ ਖਪਤ ਹੈ ਇੱਕ ਦਿਨ ਦੀ ਤੇ ਪੈਦਾ ਤਾਂ 14 ਕਰੋੜ ਹੀ ਹੁੰਦਾ ਭਾਈ ਵੀ ਇਹ ਬਾਕੀ ਕਿੱਥੋਂ ਦੁੱਧ ਕਿੱਥੋਂ ਆਉਂਦਾ ਹੈ ਜਾਨੀ ਨਕਲੀ ਦੁੱਧ ਪੈਦਾ ਕਰਕੇ ਸੋਨੂੰ ਇਹ ਇਹ ਦੁੱਧ ਹੈ ਜਿਹੜਾ ਪਸ਼ੂਆਂ ਵਾਲਾ ਦੁੱਧ ਹੈ ਸੋਨੂੰ ਸਸਤਾ ਵੇਚਣ ਵਾਸਤੇ ਮਜਬੂਰ ਕੀਤਾ ਗਿਆ ਹਾਲਤ ਨੇ ਇਹ ਲਿਆਂਦਾ ਕਿ ਸੋਡੇ ਘਰਾਂ ਦੇ ਪਸ਼ੂ ਵੀ ਚਲੇ ਗਏ ਜਿਹੜੇ ਘਰਾਂ ਦੇ ਵਿੱਚ ਐਡੀ ਐਡੀਆਂ ਖੁਰਲੀਆਂ ਕੀਤੀਆਂ ਹੋਈਆਂ ਨੇ ਵੀ 15-15 ਮੱਝਾਂ ਬੈਠੀਆਂ ਹੋਣੀਆਂ। ਅੱਜ ਉਹਨਾਂ ਦੇ ਦੋ-ਦੋ ਗਾਈਆਂ ਨੇ ਉਹ ਵੀ ਬੱਚੇ ਕਹਿ ਰਹੇ ਨੇ ਵੀ ਪਾਪਾ ਰੱਖਣ ਦੀ ਲੋੜ। ਯਾਨੀ ਜੇ ਕਿਸੇ ਚੀਜ਼ ਦੀ ਦੁਰਦਸ਼ਾ ਕਰਨੀ ਹੈ ਤਾਂ ਉਹਨੂੰ ਇਸ ਤਰ੍ਹਾਂ ਦੀ ਬਣਾ ਦਿਓ ਦੀ ਹੱਤ ਕਿ ਉਹ ਤੋਂ ਲੋਕਾਂ ਦਾ ਜੀ ਉਤਰ ਜਾਈ। ਤੁਸੀਂ ਆਪਣੇ ਆਪ ਕਹਿਣ ਲੱਗੇ ਜੇ ਜੇ ਬੱਚਾ ਅਨਪੜ ਰੱਖਣਾ ਤਾਂ ਸਰਕਾਰੀ ਸਕੂਲ ਚ ਭੇਜ ਦੇ ਜੇ ਟਾਈਮ ਨਾਲ ਨਹੀਂ ਜਾਣਾ ਤਾਂ ਰੋਡ ਬੇਜ ਦੀ ਬੱਸ ਚ ਛੱਡ ਦੇ ਜੇ ਤੁਸੀਂ ਟਾਈਮ ਨਾਲ ਨਹੀਂ ਪੁੰਚਣਾ ਤਾਂ ਰੇਲ ਫੜ ਲਓ ਤੇ ਨਾਲ ਤੁਹਾਡੇ ਕੋਲ ਇਹ ਵੀ ਕਰਾ ਲਿਆ ਜੇ ਸਭ ਤੋਂ ਨਿਗਰੇ ਹੋਏ ਕਿ ਤੈਨੂੰ ਮੰਨਣਾ ਤਾਂ ਖੇਤੀ ਨੂੰ ਮੰਨ ਲੈ ਜਿਹਨਾਂ ਖੇਤੀ ਸਭ ਤੋਂ ਮਾੜਾ ਧੰਦਾ ਖੇਤੀ ਕਰਨ ਵਾਲਿਆਂ ਨੂੰ ਕਾਲਜਾਂ ਸਕੂਲਾਂ ਦੇ ਵਿੱਚ ਪੜਨਾ ਦਾ ਬੇਟਾ ਕਿਉਂਕਿ ਕਿਸਾਨੀ ਧੰਦੇ ਨੂੰ ਸਭ ਤੋਂ ਮਾੜਾ ਧੰਦਾ ਛੋਡੇ ਕੋਲ ਖਵਾਇਆ ਆਪੇ ਤਾਂ ਨਹੀਂ ਹੋਏ ਉਹ ਮਾੜੇ ਧੰਦੇ ਨਾ ਸਰਕਾਰੀ ਸਕੂਲ ਆਪੇ ਮਾੜੇ ਹੋਏ ਨੇ ਨਾ ਸਰਕਾਰੀ ਹਸਪਤਾਲ ਮਾੜੇ ਹੋਏ ਨੇ ਨਾ ਸਰਕਾਰੀ ਬੱਸਾਂ ਮਾੜੀਆਂ ਨੇ ਨਾ ਰੇਲਾਂ ਮਾੜੀਆਂ ਨੇ ਨਾ ਸਰਕਾਰੀ ਕੋਈ ਵਿਦਿਆਰਾ ਮਾੜਾ ਇਹ ਤਾਂ ਤੁਸੀਂ ਮਾੜੇ ਕੀਤੇ ਨੇ ਸਤੋ ਖਵਾਇਆ ਅਖਵਾ ਕੇ ਜਦੋਂ ਉਹਨਾਂ ਦੇ ਹੱਥਾਂ ਚਲੇ ਗਏ ਉਦੋਂ ਚੰਗੇ ਹੋ ਜਦੋਂ ਟਮਾਟਰ ਸਾਡੇ ਕੋਲੇ ਸੀ ਉਦੋਂ 10 ਰੁਪਏ ਜਦੋਂ ਤੁਸੀਂ ਲੈ ਗਏ ਉਦੋਂ 100 ਰੁਪਏ ਇਸ ਕਰਕੇ ਉਹਨਾਂ ਨੇ ਇਹ ਚੀਜ਼ਾਂ ਬਹੁਤ ਚਾਲ ਨਾਲ ਬਹੁਤ ਸਾਜ਼ਿਸ਼ ਨਾਲ ਸਾਰੀਆਂ ਫੇਲ ਕਰਕੇ ਸਾਡੇ ਕੋਲੋਂ ਤੁਹਾਨੂੰ ਪਹਿਲਾਂ ਇਹ ਰਾਹ ਪਾ ਲਿਆ ਇਹੋ ਜਿਹਾ ਮਾਡਲ ਲਿਆਂਦਾ ਜਿਹੜਾ ਮਾਡਲ ਅੱਜ ਸਾਨੂੰ ਅਸੀਂ ਯਾਦ ਕਰਦੇ ਆਂ ਫਲਾਂ ਦੀ ਜਦੋਂ ਖੇਤੀ ਹੁੰਦੀ ਸੀ ਅਸੀਂ ਉਹ ਮਾਡਲ ਨੂੰ ਯਾਦ ਕਰਦੇ ਆਂ ਅਸੀਂ ਉਹ ਹੰਡਾਇਆ ਹੋਇਆ ਅਸੀਂ ਉਹ ਦੇਖਿਆ ਹੋਇਆ ਪਰ ਜਦੋਂ ਹੜਾ ਨਹੀਂ ਖੇਤੀ ਹੁੰਦੀ ਸੀ ਜੋ ਸਾਡੇ ਕੋਲੇ ਉਹ ਹੁੰਦਾ ਸੀ ਉਦੋਂ ਅੱਜ ਉਹ ਸਾਡੇ ਕੋਲੋਂ ਖੋਹ ਲਿਆ ਉਹ ਸਾਰਾ ਕੁਝ ਹੀ ਲੈ ਗਿਆ ਕਿਸੇ ਭੈਣ ਦੇ ਕੰਨ ਦੇ ਵਿੱਚ ਦੇਖ ਲਓ ਤੁਸੀਂ ਕੰਨ ਦੇ ਵਿੱਚ ਕੋਈ ਠੂਮ ਹੈ ਕਿਸੇ ਮੁੰਡੇ ਦੇ ਗੱਭਰੂ ਦੇ ਝੱਗੇ ਨੂੰ ਜੰਜੀਰੀ ਲੱਗੀ ਹੋਈ ਹੈ ਤੇ ਕਿਸੇ ਦੇ ਗਲ ਦੇ ਵਿੱਚ ਕਦੇ ਕਾਂਠਾ ਕਿਸੇ ਵਿਆਹ ਵਿੱਚ ਦੇਖਿਆ ਇਹ ਸਾਰਾ ਕੁਝ ਸਾਡੇ ਕੋਲ ਹੋ ਲੈ ਗਿਆ ਕਿਉਂਕਿ ਉਹਨਾਂ ਨੇ ਜਦੋਂ ਚਾਲ ਚੱਲਦੇ ਨੇ ਉਹ ਖੇਡ ਖੇਡਦੇ ਨੇ ਆਪ ਜੀ ਤੇ ਐਸੇ ਖੇਡ ਦੇ ਤਹਿਤ ਇਹਨਾਂ ਨੇ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਸਾਨੂੰ ਜਿੰਨੇ 1947 ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਅਸੀਂ ਗੁਲਾਮ ਸੀ ਉਦੋਂ ਬਾਅਦ ਗੁਲਾਮ ਤੁਸੀਂ ਨੇ ਸਾਨੂੰ ਹੁਣ ਬਣਾ ਰਿਆ ਘਟੋ ਘਟ ਅਸੀਂ ਪਾਣੀ ਤੱਕ ਦਾ ਸਾਡਾ ਘਰ ਦਾ ਸੀ ਸਾਡੇ ਘਰਾਂ 'ਚ ਨਲਕੇ ਤਾਂ ਸੀਗੇ ਇਹ ਤੁਹਾਡੇ ਮਾਡਲ ਨੇ ਸਾਡੇ ਨਲਕੇ ਖੋਦੇ ਸਾਡੇ ਰਸਮ ਰਵਾਜ਼ ਸੀ ਅਸੀਂ ਪਿਆਰ ਨਾਲ ਵਰਤਦੇ ਸੀ ਅਸੀਂ ਇੱਕ ਮਹੀਨਾ ਮਹੀਨਾ ਇਕੱਠੇ ਵਿਆਹ ਕਰਦੇ ਹੁੰਦੇ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਜਦੋਂ ਮਹੀਨਾ ਮਹੀਨਾ ਪਹਿਲਾਂ ਗੀਤ ਗਾਉਣ ਲੱਗ ਜਾਂਦੇ ਸਾਡਾ ਭਾਈਚਾਰਾ ਸੀ ਸਾਡਾ ਸਮਾਜ ਸੀ ਆਹ ਤੁਹਾਡੀ ਮਸ਼ੀਨਰੀ ਨੇ ਜਿਹਨੂੰ ਤੁਸੀਂ ਕਹਿੰਦੇ ਆ ਵੀ ਤੁਸੀਂ ਰਜਗਾਰ ਨਹੀਂ ਲੈਣ ਦਿੰਦੇ ਆ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਮੈਨੂੰ ਦੱਸ ਦਿਓ ਤੁਸੀਂ ਕਿੰਨੀ ਕਿ ਲੇਬਰ ਲੱਗੀ ਹੈ ਹੁਣ ਤੱਕ ਜਾਨੀ ਇਹ ਸਾਰਾ ਕੁਝ ਇਹਨਾਂ ਦਾ ਲਿਆਂਦਾ ਹੋਇਆ ਜਿਹੜਾ ਮਾਡਲ ਹੈ ਕੋਈ ਰਜਗਾਰ ਨਹੀਂ ਆਹ ਲੇਬਰ ਕਾਨੂੰਨ ਲਿਆਂਦੇ ਤੁਸੀਂ ਚਾਰ ਉਦੇ ਚ ਵੀ ਤੁਸੀਂ ਇਹ ਲੈਂਦਾ ਕਿ ਮਜ਼ਦੂਰ 8 ਘੰਟੇ ਜਿੱਥੇ ਕੰਮ ਕਰਦੇ ਸੀ ਤੇ 12 ਘੰਟੇ ਕੰਮ ਕਰਨੀ 12 ਘੰਟੇ ਡਾਂਗ ਨਾਲ ਕੰਮ ਕਿਉਂਕਿ ਸੋਡਾ ਸਮਝੌਤਾ ਕੀਤਾ ਹੋਇਆ ਹੈ ਕਿ ਵਿਦੇਸ਼ੀ ਕੰਪਨੀਆਂ ਦੇ ਪੂੰਜੀ ਨਿਵੇਸ਼ ਤੋਂ ਬਗੈਰ ਕੋਈ ਵੀ ਸਟੇਟ ਕੋਈ ਵੀ ਸੂਬਾ ਸਰਕਾਰ ਕੋਈ ਵੀ ਸਟੇਟ ਡਿਵੈਲਪਮੈਂਟ ਕਰ ਹੀ ਨਹੀਂ ਸਕਦੀ ਜਦੋਂ ਤੱਕ ਵਿਦੇਸ਼ੀ ਕੰਪਨੀਆਂ ਇੱਥੇ ਪੂੰਜੀ ਨਿਵੇਸ਼ ਨਹੀਂ ਕਰਦੀ ਸਾਡਾ ਇਸ ਪਾਲਿਸੀ ਤੇ ਰੌਲਾ ਹੈ ਕਿ ਵਿਦੇਸ਼ੀ ਨਿਵੇਸ਼ ਦਾ ਮਤਲਬ ਹੈ ਕਿ ਇੱਥੇ ਵਿਦੇਸ਼ੀ ਕੰਪਨੀਆਂ ਦਾ ਅੱਡਾ ਬਣਾਉਣਾ ਉਹਨਾਂ ਨੇ ਇਹ ਲੋਕਾਂ ਦੀ ਛੱਲ ਲਾ ਕੇ ਲੁੱਟ ਕੇ ਸਾਡੇ ਸਮੁੰਦਰੋਂ ਪਾਰ ਲੈ ਕੇ ਜਾਣੀ ਸਾਡਾ ਇੱਥੇ ਰੌਣਾ ਹੈ ਤੁਸੀਂ ਕਹਿੰਦੇ ਹੋ ਵੀ ਵਿਦੇਸ਼ੀ ਨਿਵੇਸ਼ ਤੋਂ ਬਗੈਰ ਡਿਵੈਲਪਮੈਂਟ ਨਹੀਂ ਹੋ ਸਕਦੀ ਅਸੀਂ ਕਹਿੰਦੇ ਆ ਵੀ ਸੋਡਾ ਇਹ ਪਾਲਿਸੀ ਗਲਤ ਹੈ ਜੇ ਪੂੰਜੀ ਨਿਵੇਸ਼ ਕਰਨੀ ਹੈ ਤਾਂ ਸੋਡੀ ਆਪਣੀ ਸਰਕਾਰ ਪੂੰਜੀ ਲਾਵੇ ਸਰਕਾਰ ਬਣਾਵੇ ਸੜਕਾਂ ਲਾਰੇ ਟੋਲ ਪਲਾਦੇ ਪਰ ਉਹਨਾਂ ਤੇ ਜਿਹੜੇ ਬਲਾਜ ਬਣੇ ਸਾਡੇ ਹੁਣ ਉਹ ਸਰਕਾਰੀ ਹੁਣ ਖੋਲਦੇ ਵੱਡੇ ਵੱਡੇ ਸਕੂਲ ਪਰ ਉਹਨਾਂ ਦੇ ਵਿੱਚ ਜਿਹੜੇ ਸਾਡੇ ਟੀਚਰ ਹੁਣ ਉਹ ਸਾਰੇ ਸਰਕਾਰੀ ਹੁਣ ਉਹਨਾਂ ਦੇ ਉਜਰਤਾਂ ਜਿਹੜੀਆਂ ਉਹਨਾਂ ਦੇ ਬੱਚਿਆਂ ਦੇ ਗੁਜ਼ਾਰਾ ਕਰਨ ਯੋਗੀਆਂ ਹੁਣ ਬਿਜਲੀ ਦੀ ਖਫਤ ਹੈ ਬਿਜਲੀ ਤੁਸੀਂ ਕਹਿੰਦੇ ਹੋ ਵੀ ਬਿਜਲੀ ਮਨੁੱਖ ਵਾਸਤੇ ਬਹੁਤ ਜ਼ਰੂਰੀ ਹੈ ਬਿਜਲੀ ਉਹ ਪੈਦਾ ਹੋਵੇ ਜਿਹੜੀ ਸਸਤੀ ਹੋਵੇ ਜਿਹੜੀ ਘੱਟ ਰੇਟ ਤੇ ਵੇਚ ਕੇ ਵੀ ਮੁਨਾਫਾ ਕਰੇ ਉਹ ਤਾਂ ਤੁਸੀਂ ਕਰ ਹੀ ਨਹੀਂ ਰਹੇ ਕਿਹਨੇ ਬਣ ਕੇ ਸੀ ਪਰਮਾਣੂ ਪਲਾਂਟ ਅਸੀਂ ਤਾਂ ਮੰਗੇ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਕੁਦਰਤੀ ਸਰੋਤਾਂ ਦੀ ਕੋਈ ਘਾਟ ਨਹੀਂ ਪਾਣੀ ਤੋਂ ਬਿਜਲੀ ਪੈਦਾ ਹੁੰਦੀ ਹੈ ਸੂਰਜ ਤੋਂ ਬਿਜਲੀ ਪੈਦਾ ਹੁੰਦੀ ਹੈ ਹਵਾ ਤੋਂ ਬਿਜਲੀ ਪੈਦਾ ਹੁੰਦੀ ਹੈ ਝੋਨੇ ਦੀ ਪਰਾਲੀ ਤੋਂ ਬਿਜਲੀ ਪੈਦਾ ਹੁੰਦੀ ਹੈ ਕੂੜੇ ਕਰਕਟ ਤੋਂ ਬਿਜਲੀ ਪੈਦਾ ਹੁੰਦੀ ਹੈ ਮੱਕੀ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਕਮਾਦ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਤੁਸੀਂ ਕੀ ਕੀਤਾ ਹੈ ਤੇ ਤੁਸੀਂ ਪਰਮਾਣੂ ਪਲਾਂਟ ਜਰੇਨੀਅਮ ਵੀ ਦੂਜੇ ਦੇਸ਼ਾਂ ਦੇ ਤੋਂ ਰਿਐਕਟਰ ਵੀ ਦੂਜੇ ਦੇਸ਼ਾਂ ਦੇ ਵਿੱਚੋਂ ਜਿੱਦੇ ਆਉਣ ਤੁਸੀਂ ਪਰਮਾਣੂ ਪਲਾਂਟ ਦੀ ਗੱਲ ਕਰਦੇ ਹੋ ਜਿਹੜੇ ਜਾਪਾਨ ਵਰਗੇ ਮੁਲਕਾਂ ਨੇ ਰਿਜੈਕਟ ਕੀਤੇ ਹੋਏ ਨੇ ਜਦੋਂ ਉਹਨਾਂ ਦੀ ਗੈਸ ਲੀਕ ਹੁੰਦੀ ਹੈ ਉਹਨਾਂ ਤੋਂ 7-7 ਦਿਨ ਤੱਕ ਲੱਖਾਂ ਲੋਕ ਉਹਨਾਂ ਦੇ ਮਰ ਗਏ ਉਹਨਾਂ ਤੋਂ ਕਾਬੂ ਨਹੀਂ ਹੋਇਆ ਤੇ ਤੁਸੀਂ ਭਾਰਤੀ ਲੋਕਾਂ ਨੂੰ ਉਸ ਪੱਠੀ ਝੋਕੜਾ ਚਾਹੁੰਦੇ ਹੋ ਸੋਡੀਪਲ ਕੇ ਡਿਵੈਲਪਮੈਂਟ ਐਸੇ ਕਰਕੇ ਅਸੀਂ ਕਹਿੰਦੇ ਹਾਂ ਕੋਈ ਵੀ ਸਰਕਾਰ ਬਦਲ ਜੇ ਉਹ ਸੋਡੀ ਨਹੀਂ ਹੋ ਸਕਦੀ ਕਿਉਂਕਿ ਜਿਹੜੀਆਂ ਨੀਤੀਆਂ ਤੇ ਭਾਜਪਾ ਦੀ ਸਰਕਾਰ ਚੱਲ ਰਹੀ ਹੈ ਕਾਂਗਰਸ ਨੇ ਉਹਨਾਂ ਨੀਤੀਆਂ ਤੇ ਸਾਈਨ ਕੀਤੇ ਨੇ ਉਸੇ ਨੀਤੀਆਂ ਤੇ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਜਦੋਂ ਖੇਤੀ ਨੀਤੀ ਦੀ ਗੱਲ ਕੀਤੀ 5 ਕਰੋੜ 65 ਲੱਖ ਰੁਪਏ ਉਹਨੇ ਅਮਰੀਕਾ ਦੀ ਕੰਪਨੀ ਨੂੰ ਕਾਹਦੇ ਵਾਸਤੇ ਦਿੱਤਾ ਸੀ ਭਾਈ ਮੈਨੂੰ ਦੱਸਿਓ ਭਗਵੰਤ ਮਾਨ ਸਾਹਿਬ ਸੰਸਦ ਵਾਪਸ ਦਿਓ ਵੀ ਖੇਤੀ ਨੀਤੀ ਬਣਾਉਣੀ ਹੈ ਤੁਸੀਂ ਮਾਰਾ ਨੂੰ ਦਿੱਤੀ ਹੈ ਐਡੀ ਵੱਡੀ ਰਿਪੋਰਟ ਲੱਗੀ ਹੋਈ ਹੈ ਸਾਡੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਅਸੀਂ ਤਾਂ ਇਹਨਾਂ ਨੂੰ ਖੇਤੀ ਨੀਤੀ ਬਣਾ ਕੇ ਦਿੱਤੀ ਉਹ ਇਹਨਾਂ ਨੇ ਕਿੱਥੇ ਦੱਬ ਲਈ ਸਾਨੂੰ ਨਹੀਂ ਪਤਾ ਅਸੀਂ ਆਪਣੇ ਵੱਲੋਂ ਆਪਣੀ ਜਥੇਬੰਦੀ ਵੱਲੋਂ ਸਾਨੂੰ ਕਿੰਨੇ ਪੇਜਾਂ ਦੀ ਜਥੇ ਖੇਤੀ ਨੀਤੀ ਬਣਾ ਕੇ ਦਿੱਤੀ ਆ ਪ੍ਰੋਪੋਜ਼ਲ ਬਣਾ ਕੇ ਦਿੱਤੀ ਕਿ ਖੇਤੀ ਖੇਤੀ ਦਾ ਬੁਨਿਆਦੀ ਹੱਲ ਕੀ ਹੈ ਖੇਤੀ ਦੀ ਸਮੱਸਿਆ ਕੀ ਹੈ ਅਸੀਂ ਸਾਨੂੰ ਜ਼ਮੀਨਾਂ ਦੀ ਟੋਟ ਵਾਲੀ ਸਮੱਸਿਆ ਗਣੀ ਆ ਹੋਰ ਸਮੱਸਿਆ ਗਣਿਆਂ ਦੇ ਕਿ ਖੇਤੀ ਡਿਵੈਲਪਮੈਂਟ ਕਿਵੇਂ ਹੋ ਸਕਦਾ ਤੇ ਰੁਜ਼ਗਾਰ ਕਿਵੇਂ ਦਿੱਤਾ ਜਾ ਸਕਦਾ ਲੋਕਾਂ ਨੂੰ ਜ਼ਮੀਨ ਕਿੱਥੇ ਪਈ ਹੈ ਕਿੰਨੇ ਪੈਸੇ ਨਾਲ ਲੱਗ ਸਕਦੀ ਆ ਉਹ ਕਿੰਨੇ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਕੀ ਭਾਰਤੀ ਸਰਕਾਰ ਸੰਭੇਗਣਾ ਸਕਦੀ ਹੈ ਜੇ ਪਾਰਲੀਮੈਂਟ ਦੇ ਵਿੱਚ ਭਾਰਤੀ ਸਰਕਾਰ ਨੇ ਇਹ ਬਿਆਨ ਦਿੱਤਾ ਹੈ ਕਿ ਅਸੀਂ 85 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਫ੍ਰੀ ਦਿੰਨੇ ਆ ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਕਿ ਜੇ 85% ਲੋਕਾਂ ਨੂੰ ਤੁਸੀਂ 5 ਕਿਲੋ ਅਨਾਜ ਫ੍ਰੀ ਦਿਨੋ ਇਹਦਾ ਮਤਲਬ 57% ਆਬਾਦੀ ਆ ਜਿਹੜੀ ਭਾਰਤ ਦੀ ਉਹਨਾਂ ਕੋਲ ਤਾਂ ਰੋਟੀ ਖਾਣ ਵਾਸਤੇ ਆਟਾ ਨਹੀਂ ਹੈ ਤਾਂ ਡਿਵੈਲਪਮੈਂਟ ਦਾ ਕੀ ਮਤਲਬ ਤੁਹਾਡੀ ਡਿਵੈਲਪਮੈਂਟ ਹੋਈ ਕਾ ਨਹੀਂ ਐਸੇ ਨੇ ਤੁਸੀਂ ਅਨਜ ਆਜ਼ਾਦੀ ਕਹਿੰਦੇ 155 ਲੱਖ ਕਰੋੜ ਰੁਪਇਆ ਕਰਜਾ ਭਾਰਤੀ ਸਰਕਾਰ ਦੇ ਸਿਰ ਹੈ 12 ਕਰੋੜ ਕਰਜਾ ਹਿੰਦੁਸਤਾਨ ਦੇ ਕਿਸਾਨਾਂ ਦੇ ਸਿਰ ਹੈ 1 ਲੱਖ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਸਿਰ ਹੈ 3 ਲੱਖ ਕਰੋੜ ਰੁਪਇਆ ਪੰਜਾਬ ਦੀ ਸਰਕਾਰ ਦੇ ਸਿਰ ਹੈ ਸਵੈ ਡਿਵੈਲਪਮੈਂਟ ਹੈ ਕਿੱਧਰ ਗਈ ਸਾਡੀ ਕਮਾਈ ਬਾਈ ਕਿੱਧਰ ਗਏ ਸਾਡੇ ਸਰੋਤ ਦੁਨੀਆ ਦੇ ਮੁਲਕਾਂ ਦੇ ਵਿੱਚੋਂ ਸਾਰਿਆਂ ਨੂੰ ਪੁੱਛ ਲੋ 1849 1949 ਦੇ ਵਿੱਚ ਚੀਨ ਆਜ਼ਾਦ ਹੁੰਦਾ ਜਦੋਂ ਅੰਗਰੇਜ਼ ਜਾਂਦੇ ਨੇ ਚੀਨ ਦੇ ਵਿੱਚੋਂ ਉਹਦੀ ਆਬਾਦੀ ਵੱਧ ਹੈ ਤੇ ਚੀਨ ਦੇ ਵਿੱਚ 7% ਜ਼ਮੀਨ ਤੇ ਖੇਤੀ ਹੁੰਦੀ ਹੈ ਐਸ ਵੇਲੇ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਤਕਨੀਕੀ ਤੌਰ ਤੇ ਖੇਤੀ ਕਰਨ ਦੇ ਤਰੀਕਿਆਂ ਦੇ ਵਿੱਚੋਂ ਤਿੰਨ ਮੁਲਕਾਂ ਦਾ ਰਿਕਾਰਡ ਹੈ ਪਹਿਲੇ ਨੰਬਰ ਤੇ ਚੀਨ ਹੈ ਜਿੱਥੇ 7% ਖੇਤੀ ਜ਼ਮੀਨ ਤੇ ਖੇਤੀ ਹੁੰਦੀ ਹੈ। ਤਕਨੀਕੀ ਤੌਰ ਤੇ ਦੁਨੀਆ ਤੇ ਇੱਕ ਨੰਬਰ ਤੇ ਹੈ। ਦੂਜੇ ਨੰਬਰ ਤੇ ਅਮਰੀਕਾ ਹੈ। ਤੇ ਤੀਜੇ ਨੰਬਰ ਤੇ ਬ੍ਰਾਜ਼ੀਲ ਹੈ ਜਿੱਥੇ 48% ਜ਼ਮੀਨ ਤੇ ਖੇਤੀ ਹੁੰਦੀ ਹੈ। ਬ੍ਰਾਜ਼ੀਲ ਤੀਜੇ ਨੰਬਰ ਤੇ ਹੈ। ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਅਖਬਾਰਾਂ ਚ ਦੇਖਿਆ ਹੋਣਾ, ਰਸਾਲਿਆਂ ਚ ਪੜ੍ਹਿਆ ਹੋਣਾ ਤੁਸੀਂ। ਛੋਟੀਆਂ-ਛੋਟੀਆਂ ਮਸ਼ੀਨਾਂ, ਛੋਟੀਆਂ-ਛੋਟੀਆਂ ਟੱਪਰੀਆਂ ਦੇ ਵਿੱਚ। ਛੋਟੀ ਖੇਤੀ ਨੂੰ ਡਿਵੈਲਪ ਕੀਤਾ ਚੀਰ ਵਾਲੇ ਨੇ। ਹੱਥਾਂ ਨਾਲ ਕੰਮ ਕਰਨ ਵਾਲੇ ਨੂੰ ਉਤਸ਼ਾਹਤ ਕੀਤਾ ਚੀਨ ਵਾਲਿਆਂ ਨੇ ਤੇ ਇੱਥੇ ਤਾਂ ਸੱਤਾ ਤੇ ਬੈਠਦੇ ਤੂੰ 2-4 ਸਾਲ ਬਾਅਦ ਹੀ ਕਹਿਣ ਲੱਗੇ ਕਿ ਇੱਥੇ ਛੋਟੀ ਖੇਤੀ ਕਾਮਯਾਬ ਨਹੀਂ ਇੱਥੇ ਤਾਂ ਵੱਡੇ ਫਾਰਮ ਹੋਣਗੇ ਆ ਜਿਹੜੇ 5-5 4-4 10-10 ਕਿੱਲੇ ਵਾਲੇ ਨੇ ਇਹਨਾਂ ਨੂੰ ਖੇਤਾਂ 'ਚੋਂ ਬਾਹਰ ਕੱਢ ਦਿਓ ਇਹਨਾਂ ਤੋਂ ਖੇਤੀ ਨਹੀਂ ਹੁੰਦੀ ਛੋਟੇ ਟਰੈਕਟਰ ਖੇਤੀ ਨਹੀਂ ਕਰ ਸਕਦੇ ਛੋਟੀਆਂ ਮੋਟਰਾਂ ਪਾਣੀ ਨਹੀਂ ਕੱਢਦੀਆਂ ਪਾਣੀ ਮੁਕਾਇਆ ਨਹੀਂ ਤੁਸੀਂ ਨੇ ਪਾਣੀ ਗੰਡਾ ਰਹੀ ਤੁਸੀਂ ਨੇ ਕੀਤਾ ਤੇ ਪਾਣੀ ਪਾਣੀ ਦੇ ਬਹਾਨੇ ਪਾਣੀ ਤੇ ਕਬਜ਼ਾ ਤੁਸੀਂ ਸੰਸਾਰ ਬੈਂਕ ਦਾ ਕਰਾਉਣ ਜਾ ਰਹੇ ਹੋ ਪਾਣੀ ਤੇ ਸੰਸਾਰ ਬੈਂਕ ਦਾ ਕਬਜ਼ਾ ਕਰਾ ਕੇ ਗੰਦਾ ਪਾਣੀ ਸਾਫ ਵੀ ਕੰਪਨੀਆਂ ਕਰਨ ਲਗੀਆਂ ਤੇ ਵੇਚਣਗੀਆਂ ਵੀ ਉਹ ਵੇਚਣਗੀਆਂ ਮਜ ਉਸ ਰੇਟ ਤੇ ਜਿਹਦੇ ਚ ਮੁਨਾਫਾ ਹੋਵੇ ਇਹ ਪਾਲਸੀਆਂ ਤੁਸੀਂ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਤੁਸੀਂ ਆਸਤੇ ਆਸਤੇ ਸਾਰੀਆਂ ਚੀਜ਼ਾਂ ਦੇ ਕਬਜ਼ਾ ਕਰਕੇ ਹਵਾ ਤੇ ਵੀ ਕਬਜ਼ਾ ਕਰੋਗੇ ਸੂਰਜ ਦੀ ਰੋਸ਼ਨੀ ਤੇ ਵੀ ਕਬਜ਼ਾ ਕਰੋਗੇ ਪਾਣੀ ਤੇ ਕਬਜ਼ਾ ਕਰ ਲਿਆ ਧਰਤੀ ਤੇ ਕਬਜ਼ਾ ਕਰ ਲਿਆ ਖਾਂਡ ਵਾਲੀਆਂ ਪਦਾਰਥਾਂ ਤੇ ਕਬਜ਼ਾ ਕਰ ਲਿਆ ਤਾਂ ਸਾਡੇ ਜੀਣ ਦਾ ਹੱਜ ਇੱਥੇ ਰਹਿਣਾ ਨਹੀਂ ਮੇਰੇ ਦੋਸਤੋ ਇਹ ਕਰਕੇ ਸਾਡੇ ਵਾਸਤੇ ਸਵਾਲ ਰਹਿ ਗਿਆ ਕਿ ਹੱਲਾ ਮੋੜਨਾ ਪੈਣਾ ਹੱਲਾ ਐ ਨਹੀਂ ਮੁਰਨਾ ਕਿ ਅਸੀਂ ਆ ਕੇ ਰੈਲੀ ਕਰ ਲਈ ਇਕੱਠ ਕਰ ਲਿਆ ਉਤਸ਼ਾਹਤ ਹੋ ਕੇ ਵੀ ਬਹੁਤ ਵਧੀਆ ਇਕੱਠ ਸੀ ਪ੍ਰਧਾਨ ਜੀ ਅੱਜ ਤਾਂ ਮਾਈਆਂ ਆ ਗਈਆਂ ਬੁੜੀਆਂ ਆ ਗਈਆਂ ਬਹੁਤ ਵੱਡਾ ਇਕੱਠ ਹੋ ਗਿਆ ਇਹਦੇ ਨਾਲ ਤਾਂ ਪੇੜ ਲੈਣਾ ਇਹਦੇ ਨਾਲ ਤਾਂ ਦੋ ਹੱਥ ਕਰਨੇ ਪੈਣੇ ਇਹਦੇ ਨਾਲ ਤਾਂ ਤਿਆਰ ਹੋਣਾ ਪੈਣਾ ਐ ਏਡੀ ਵੱਡੀ ਸ਼ਕਤੀ ਇਕੱਠੀ ਕਰੋ ਤਾਂ ਕਿ ਭੇੜ ਤੋਂ ਬਗੈਰ ਸਰ ਜੇ ਤਾਕਤ ਇਕੱਠੀ ਹੁੰਦੀ ਹੈ ਦਿੱਲੀ ਮੋਰਚੇ ਦੇ ਵਿੱਚ ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ ਸੀ ਜਦੋਂ ਲੋਕ ਇਕੱਠੇ ਹੋਏ ਲੋਕਾਂ ਦਾ ਸਮਰਥਨ ਮਿਲ ਗਿਆ ਤਾਂ ਇੱਕ ਇੱਕ ਤਜਰਬਾ ਹੋਇਆ ਇੱਕ ਡੈਮੋ ਹੋਇਆ ਕਿ ਸਾਨੂੰ ਉਧਾਰਨ ਮਿਲੀ ਕਿ ਜਦੋਂ ਬੱਖ-ਬੱਖ ਵਿਚਾਰਾਂ ਦੇ ਲੋਕ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਨੇ ਤਾਂ ਵੱਡੀ ਤੋਂ ਵੱਡੀ ਤਾਕਤ ਨੂੰ ਮੌਜ ਨਾਲ ਹਰਾਇਆ ਜਾ ਸਕਦਾ ਫਿਰ ਇਹਨੂੰ ਲੜ ਕੇ ਨਹੀਂ ਬੰਦ ਲੇ ਭਾਈ ਅਡ ਅਡ ਜਥੇਬੰਦੀਆਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਕੇ ਘਟੋ-ਘਟ ਇਸ ਗੱਲ ਤੇ ਇਕੱਠੇ ਹੋ ਜਾਈਏ ਕਿ ਸ਼ਰਮਾਇਦਾਰੀ ਪ੍ਰਬੰਧ ਖਤਮ ਕਰੋ ਜ਼ਗੀਰਦਾਰੀ ਸਿਸਟਮ ਖਤਮ ਕਰੋ ਗਰੀਬੀ ਤੇ ਮਰੀਦਾਂ ਪੜਾ ਖਤਮ ਕਰੋ ਵਿਸ਼ੇਪਾਰਥਾਸਤਾ ਦਾ ਨੀਤੀਆਂ ਖਤਮ ਕਰੋ ਇਸ ਨੀਤੀ ਦੇ ਇਕੱਠੇ ਹੋ ਜੀਏ ਮੈਨੂੰ ਲੱਗਦਾ ਵੀ ਸਾਰਿਆਂ ਦੀ ਬਿਮਾਰੀ ਦਾ ਇਲਾਜ ਵਿੱਚੀ ਬਿਜਲੀ ਕਾਮਿਆਂ ਦਾ ਵਿੱਚੀ ਟੀਚਰਾਂ ਦਾ ਵਿੱਚੀ ਵਿਦਿਆਰਥੀਆਂ ਦਾ ਵਿੱਚੀ ਖੇਕਾ ਮਜ਼ਦਮਾਂ ਦਾ ਵਿੱਚੀ ਮਜ਼ਦੂਰਾਂ ਦਾ ਵਿੱਚੀ ਸ਼ਾਂਤੀ ਕਾਮਿਆਂ ਦਾ ਵਿੱਚੀ ਕਿਸਾਨਾਂ ਦਾ ਸਾਰਿਆਂ ਦਾ ਦੁਸ਼ਮਣ ਇਹ ਕਾਰਪੋਰੇਟੀਆਂ ਪਾਲਸੀਆਂ ਨੇ ਸੰਸਾਰ ਬੈਂਕ ਦੀਆਂ ਪਾਲਸੀਆਂ ਨੇ ਕੁਮਾਦਰੀ ਮੁੰਦਰਾ ਕੁੰਚ ਦੀਆਂ ਪਾਲਸੀਆਂ ਨੇ ਇਹ ਪਾਲਸੀਆਂ ਸਾਡੀਆਂ ਸਾਰਿਆਂ ਦੇ ਦੁਸ਼ਮਣ ਨੇ ਇਹ ਪਾਲਸੀਆਂ ਸਾਡੀ ਸਰਕਾਰ ਲਾਗੂ ਕਰਦੀ ਹੈ ਉਹਨਾਂ ਦੀਆਂ ਪਾਲਸੀਆਂ ਇਹ ਪੰਜਾਬ ਸਰਕਾਰ ਲਾਗੂ ਕਰਦੀ ਹੈ ਤੇ ਅਸੀਂ ਇਹ ਪਾਲਸੀਆਂ ਤੋਂ ਨਾਭਰਾ ਅਸੀਂ ਇਹ ਪਾਲਸੀਆਂ ਮੰਨਣ ਨੂੰ ਤਿਆਰ ਨਹੀਂ ਅਸੀਂ ਇਸ ਕਰਕੇ ਨਾਭਰਾ ਕਿ ਇਹ ਪਾਲਸੀਆਂ ਸਾਡੇ ਬੱਚਾਂ ਦੀ ਰੋਟੀ ਖੋਹਦੀਆਂ ਨੇ ਇਹ ਪਾਲਸੀਆਂ ਨੇ ਤੁਸੀਂ ਤੁਹਾਡੇ ਤਹਿਤ ਹੀ ਤੁਹਾਡਾ ਸਾਡੇ ਨੌਜਵਾਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਤੁਸੀਂ ਇਹਨਾਂ ਪਾਲਸੀਆਂ ਦੇ ਤਹਿਤ ਹੀ ਨਸ਼ਾ ਜਾਂਦਾ ਹੈ ਇਹਨਾਂ ਪਾਲਸੀਆਂ ਦੇ ਖਾਤੇ ਤੁਸੀਂ ਸਾਡੇ ਬੱਚਿਆਂ ਦੀ ਵਿੱਦਿਆ ਖਤਮ ਕਰਕੇ ਰਜਗਾਰ ਖਤਮ ਕੀਤਾ ਜਿਹਦੇ ਕਰਕੇ ਵੱਡੀ ਪੱਦਰ ਤੇ ਸਾਡੇ ਨੌਜਵਾਨ ਬਰਮਚਾ ਰਹੇ ਨੇ ਹੁਣ ਤਾਂ ਕੈਨੇਡਾ ਦੇ ਵਿੱਚ ਵੀ ਆਵਾਜ਼ਾਂ ਆਉਣ ਲੱਗੀਆਂ ਨਿਊਜ਼ੀਲੈਂਡ ਦੇ ਵਿੱਚੋਂ ਵੀ ਬਾਜ਼ ਆਉਣ ਲੱਗੀਆਂ ਆਸਟ੍ਰੇਲੀਆ ਦੇ ਵਿੱਚੋਂ ਬਾਜ਼ ਆਉਣ ਲੱਗੀਆਂ ਵੀ ਇੱਥੇ ਰੋਜ਼ਗਾਰ ਨਹੀਂ ਇੱਥੇ ਨਾ ਹੈ ਹੋਰ ਕਿੱਧਰ ਜਾਵਾਂ ਹੋਰ ਕਿੱਧਰ ਜਾਵਾਂਗੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਬਾਹਰ ਗਏ ਲੱਖਾਂ ਰੁਪਇਆ ਖਰਚ ਕਰਕੇ ਆਪਣੇ ਬੱਚੇ ਤੁਸੀਂ ਭੇਜੇ ਜੇ ਉੱਥੋਂ ਵੀ ਰਿਪੋਰਟ ਹੋ ਕੇ ਇੱਧਰ ਮਉਣ ਲੱਗੇ ਤਾਂ ਇਹ ਪੰਜਾਬ ਦੀ ਧਰਤੀ ਤੇ ਬਿਨਾਂ ਅੰਦੋਲਨ ਤੋਂ ਬਿਨਾਂ ਸੰਘਰਸ਼ ਤੋਂ ਬਿਨਾਂ ਲੜਿਆਂ ਤੋਂ ਹੋਰ ਸਾਡੇ ਵਾਸਤੇ ਕੋਈ ਰਾਹ ਨਹੀਂ ਜੇ ਹੁਣ ਤੱਕ ਸਾਡੀ ਰੋਟੀ ਜਿਉਂਦੀ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਹੁਣ ਤੱਕ ਛੋੜੇ ਹੱਥਾਂ 'ਚ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਦੇ ਮਾਲਕ ਤੁਸੀਂ ਹੋ ਤਾਂ ਪੰਜਾਬ ਦੀ ਅਮੀਰ ਬਰਾਦਤ ਕਿਧਰੇ ਨਹੀਂ ਗਈ ਜੇ ਜਮੀਰ ਤੇ ਇਹ ਚਲੀ ਗਈ ਜਮੀਨਾਂ ਚਲਿਆਂ ਗਈਆਂ ਜੇ ਇਹਨਾਂ ਦੀ ਮਾਲਕੀ ਵਿਦੇਸ਼ਾਂ ਕੋਲੇ ਚਲੀ ਗਈ ਜੇ ਪਾਣੀ ਤੇ ਕੱਪਦੇ ਵਿਦੇਸ਼ਾਂ ਦਾ ਹੋ ਗਿਆ ਮਿੱਤਰੋ ਫੇਰ ਨਾ ਜਮੀਰਾਂ ਰਹਿਣੀਆਂ ਨੇ ਨਾ ਅਣਖਾਂ ਰਹਿਣੀਆਂ ਨੇ ਨਾ ਹਿਤਾਉਣਾ ਤੇ ਸਿਰ ਰਹਿਣੇ ਨੇ ਮੈਂ ਇਸ ਗੱਲ ਤੇ ਦਾਵੇਦਾਰ ਹਾਂ ਕਿ ਜੇ ਤੁਸੀਂ ਇਕੱਠੇ ਹੋ ਕੇ ਇਧਰ ਨੂੰ ਤੁਰਪੇ ਅਪਰਾਲਾ ਕੀਤਾ ਸਿਰ ਜੋੜ ਲੈ ਤਾਂ ਦੁਨੀਆ ਦੀ ਕੋਈ ਤਾਕਤ ਪੰਜਾਬ ਦੀ ਧਰਤੀ ਦੇ ਕਬਜ਼ਾ ਨਹੀਂ ਕਰ ਸਕਦੀ ਅਸੀਂ ਇਹ ਦਾਅਵੇ ਨਾਲ ਕਹਿੰਦੇ ਹਾਂ ਇਹ ਹੌਸਲੇ ਨਾਲ ਇਕੱਠੇ ਹੋਵੋ ਤੇ ਹੋਰਾਂ ਲੋਕਾਂ ਨੂੰ ਨਾਲ ਲੈ ਕੇ ਇਸ ਸੰਘਰਸ਼ ਨੂੰ ਅੱਗੇ ਨੂੰ ਤੋਰੋ ਇਹ ਹੀ ਤੁਹਾਨੂੰ ਲਾਸਟ ਦੇ ਵਿੱਚ ਆਪਣੀ ਗੱਲ ਮੈਂ ਕਹਿਣਾ ਤੁਹਾਡਾ ਬਹੁਤ ਬਹੁਤ ਧੰਨਵਾਦ